ਅੱਜ ਹਿੰਦੂ ਸੁਰੱਖਿਆ ਸਮਿਤੀ ਦੀ ਇੱਕ ਬੈਠਕ ਦੇਸੀ ਮਹਿਮਾਨਦਾਰ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਨੇ ਨਵੀਂ ਨਿਯੁਕਤੀਆਂ ਕੀਤੀਆਂ। ਅੱਜ ਨਵੀਂ ਨਿਯੁਕਤੀਆਂ ਦੇ ਵਿੱਚ ਸਭ ਤੋਂ ਜਿਹੜੀ ਸਾਡੀ ਮੇਨ ਰੋਹਿਤ ਅਟਵਾਲ ਜੀ, ਜਿਹੜੇ ਕਿ ਰਾਕੇਸ਼ ਅਟਵਾਲ ਜੀ ਦੇ ਬੇਟੇ ਨੇ, ਸਵਰਗੀ ਰਾਕੇਸ਼ ਅਟਵਾਲ ਜੀ ਦੇ ਬੇਟੇ ਨੇ। ਇਹਨਾਂ ਦੇ ਪਿਤਾ ਜੀ ਨੇ ਵੀ ਹਿੰਦੂ ਸਮਾਜ ਦੇ ਵਿੱਚ ਬਹੁਤ ਹੀ ਅਹਿਮ ਭੂਮਿਕਾ ਅਦਾ ਕੀਤੀ ਹੈ, ਹਿੰਦੂ ਸਮਾਜ ਦੀ ਬਹੁਤ ਸੇਵਾ ਕੀਤੀ ਹੈ। ਤੇ ਹੁਣ ਇਹ ਰੋਹਿਤ ਅਟਵਾਲ ਜੀ ਨੇ ਅੱਜ ਹਿੰਦੂ ਸੁਰੱਖਿਆ ਸਮਿਤੀ ਜੁਆਇਨ ਕਰਕੇ ਆਪਣੇ ਪਿਤਾ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਜਿਹੜੀ ਹੈ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਸਨਾਤਨ ਧਰਮ ਦੀ ਸੇਵਾ ਲਈ, ਹਿੰਦੂ ਸਮਾਜ ਦੀ ਸੇਵਾ ਲਈ ਸ਼ਾਮਿਲ ਹੋਣ ਦੀ ਘੋਸ਼ਣਾ ਕੀਤੀ ਹੈ। ਇਹਨਾਂ ਦੇ ਨਾਲ ਸਾਡੇ ਨਾਲ ਅਰੁਣ ਭਾਰਦਵਾਜ ਜੀ ਸ਼ਾਮਿਲ ਹੋਏ ਨੇ, ਪ੍ਰੇਮ ਸ਼ਰਮਾ ਜੀ ਸ਼ਾਮਿਲ ਹੋਏ ਨੇ, ਦੀਪਕ ਮਹਿਤਾ ਜੀ ਸ਼ਾਮਿਲ ਹੋਏ ਨੇ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਔਰ ਮੋਹਿਤ ਕੌਸ਼ਿਕ ਜੀ। ਇਹਨਾਂ ਸਾਰਿਆਂ ਨੂੰ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਸਾਥੀਆਂ ਸ਼ਾਮਿਲ ਕੀਤਾ ਗਿਆ।
ਲਲਿਤ ਖੰਨਾ ਦਾ ਨਾਮ ਨਹੀਂ ਬੋਲਿਆ।
ਇਸ ਤੋਂ ਇਲਾਵਾ ਇੱਕ ਲਲਿਤ ਖੰਨਾ ਜੀ ਹੈ ਸਾਡੇ, ਉਹਨਾਂ ਨੂੰ ਵੀ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਹਨਾਂ ਸਾਰਿਆਂ ਨੂੰ ਦੇਸ਼ ਔਰ ਧਰਮ ਦੀ ਰੱਖਿਆ ਦੇ ਲਈ ਪ੍ਰੇਰਿਤ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੈ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ 1980 ਦੇ ਅੰਦਰ ਜਦ ਅੱਤਵਾਦ ਸ਼ੁਰੂ ਹੋਇਆ ਸੀ, ਉਦੋਂ ਤੋਂ ਹੀ ਪੰਜਾਬ ਦੇ ਅੰਦਰ ਕੰਮ ਕਰਦੀ ਹੈ, ਜਿਹਦਾ ਵਿਸਥਾਰ ਕਰਦੇ ਹੁਣ ਆਲ ਇੰਡੀਆ ਦੇ ਵਿੱਚ ਜਿਹੜੀ ਹੈ ਸਾਡੀ ਹਿੰਦੂ ਸੁਰੱਖਿਆ ਸਮਿਤੀ ਦਾ ਵਿਸਥਾਰ ਹੋ ਚੁੱਕਾ ਹੈ। ਔਰ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਸਾਡੇ ਕੋਲ ਸਨਾਤਨੀ ਖੁਦ ਸਾਨੂੰ ਅਪਰੋਚ ਕਰ ਰਹੇ ਨੇ ਹਿੰਦੂ ਸੁਰੱਖਿਆ ਸਮਿਤੀ ਜੁਆਇਨ ਹੋਣ ਵਾਸਤੇ, ਚਾਹੇ ਉਹ ਕਾਰੋਬਾਰੀ ਨੇ, ਚਾਹੇ ਸਾਡੇ ਯੁਵਾ ਨੇ, ਚਾਹੇ ਉਹ ਸਾਡੇ ਕਿਸੇ ਵੀ ਤਰ੍ਹਾਂ ਦੇ ਸਨਾਤਨ ਦੀ ਸੇਵਾ ਕਰਨ ਵਾਲੇ ਨੇ, ਸਾਰਿਆਂ ਨੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਹਿੰਦੂ ਸੁਰੱਖਿਆ ਸਮਿਤੀ ਵਿੱਚ ਜੁਆਇਨ ਹੋ ਗਏ, ਸ਼੍ਰੀ ਹਿੰਦੂ ਤਖਤ ਦੇ ਵਿੱਚ ਜੁਆਇਨ ਹੋ ਗਏ। 1980 ਵਾਲੀ ਹਿੰਦੂ ਸੁਰੱਖਿਆ ਸਮਿਤੀ ਦੀ ਜਿਹੜੀ ਹੈ ਅਸੀਂ ਇੱਕ ਤਸਵੀਰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜੀ ਹਿੰਦੂ ਸੁਰੱਖਿਆ ਸਮਿਤੀ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਬਣਾਈ ਸੀ ਔਰ ਉਸ ਸਮਿਤੀ ਦੇ ਵਿੱਚ ਸਾਰੇ ਨਿਸਵਾਰਥ ਹੋ ਕੇ ਸਨਾਤਨ ਧਰਮ ਦੀ ਸੇਵਾ ਕਰਦੇ ਸੀ ਬਿਨਾਂ ਕਿਸੇ ਲਾਲਚ ਤੋਂ। ਅੱਜ ਸਾਡਾ ਵੀ ਉਹੀ ਪ੍ਰਯਾਸ ਹੈ, ਗੱਗੀ ਜੀ ਦੇ ਪ੍ਰਯਾਸ ਦੇ ਨਾਲ, ਅੱਜ ਰਜੇਸ਼ ਕੌਸ਼ਿਕ ਜੀ ਦੇ ਪ੍ਰਯਾਸ ਦੇ ਨਾਲ ਅੱਜ ਦੀ ਬੈਠਕ ਜਿਹੜੀ ਹੈ ਬਹੁਤ ਹੀ ਵਧੀਆ ਰਹੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵੱਡੀ ਬੈਠਕ ਕਰਕੇ, ਰੋਹਿਤ ਅਟਵਾਲ ਜੀ ਦੇ ਨੇਤਰਤਵ ਦੇ ਵਿੱਚ ਬਹੁਤ ਵੱਡੀ ਬੈਠਕ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈ ਕਾਰਜਕਰਤਾ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਅਸੀਂ ਸ਼ਾਮਿਲ ਕਰਨ ਜਾ ਰਹੇ ਹਾਂ।
ਮੈਂ ਰਾਜੇਸ਼ ਕੌਸ਼ਿਕ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਸੀਨੀਅਰ ਵਾਈਸ ਪ੍ਰਧਾਨ ਰਾਸ਼ਟਰੀ। ਅੱਜ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਰਾਜੇਸ਼ ਕੇਹਰ ਜੀ ਦੇ ਅਧਿਅਕਸ਼ਤਾ ਦੇ ਵਿੱਚ ਸਾਡੇ ਵਿੱਚ ਸਾਡੇ ਚੇਅਰਮੈਨ ਸਾਹਿਬ ਪੰਜਾਬ ਦੇ, ਵਾਈਸ ਚੇਅਰਮੈਨ, ਵਾਈਸ ਪ੍ਰਧਾਨ ਸਾਰੇ ਨੇ ਇੱਕ ਮੀਟਿੰਗ ਕੀਤੀ ਹੈ ਤੇ ਨਵ ਨਿਯੁਕਤ ਜਿਹੜੇ ਅਸੀਂ ਅੱਜ ਪਾਰਟੀ ਦੇ ਵਿੱਚ ਸ਼ਾਮਲ ਕੀਤਾ, ਜਿਹੜਾ ਪਾਰਟੀ ਨੂੰ ਤਾਕਤ ਦੇਣ ਵਾਸਤੇ ਸਾਡੇ ਸਵਰਗਵਾਸੀ ਰਕੇਸ਼ ਅਟਵਾਲ ਜੀ ਦੇ ਬੇਟੇ ਰੋਹਿਤ ਅਟਵਾਲ ਜੀ ਅੱਜ ਸ਼ਾਮਲ ਹੋਏ, ਜਿਨ੍ਹਾਂ ਨੂੰ ਅਸੀਂ ਨਾਰਥ ਇੰਡੀਆ ਦਾ ਹਿੰਦੂ ਸੁਰੱਖਿਆ ਸਮਿਤੀ ਦਾ ਯੁਵਾ ਸੈਨਾ ਦਾ ਪ੍ਰਧਾਨ ਲਾਇਆ। ਤੇ ਸਾਡੇ ਨਾਲ ਦੀਪਕ ਭਾਰਦਵਾਜ ਜੀ ਸ਼ਾਮਲ ਹੋਏ ਨੇ ਪ੍ਰੋਫੈਸਰ ਕਲੋਨੀ ਤੋਂ, ਅਰੁਣ ਭਾਰਦਵਾਜ ਜੀ, ਦੀਪਕ ਮਹਿਤਾ ਜੀ, ਪ੍ਰੇਮ ਸ਼ਰਮਾ ਜੀ ਤੇ ਲਲਿਤ ਖੰਨਾ ਜੀ ਸਾਡੇ ਨਾਲ ਸ਼ਾਮਿਲ ਹੋਏ ਹੈ। ਤੇ ਜਿਹੜੇ ਆਪਣੇ ਅਰੁਣ ਭਾਰਦਵਾਜ ਜੀ ਹੈ, ਇਹਨਾਂ ਦਾ ਅਹੁਦਾ ਅਸੀਂ ਬੈਠ ਕੇ ਡਿਸਕਸ਼ਨ ਕਰਕੇ ਪ੍ਰਧਾਨ ਜੀ ਨਾਲ ਤੇ ਦਵਾਂਗੇ। ਤੇ ਕਿਉਂਕਿ ਆਪਣਾ ਵੀ ਇੱਕ ਰਾਸ਼ਟਰੀ ਸੰਗਠਨ ਚਲਾ ਰਹੇ ਹੈ ਗਊ ਮਾਤਾ ਦੀ ਸੇਵਾ ਲਈ, ਇਸ ਕਰਕੇ ਅਸੀਂ ਉਹਨਾਂ ਨੂੰ ਦੇਖਦੇ ਹੋਏ ਉਹਨਾਂ ਦਾ ਸੰਗਠਨ ਦਾ ਜਿਹੜਾ ਅਹੁਦਾ ਹੈ ਸਾਡੇ ਦਾ ਹਿੰਦੂ ਸੁਰੱਖਿਆ ਸਮਿਤੀ ਦਾ, ਪ੍ਰਧਾਨ ਜੀ ਨਾਲ ਡਿਸਕਸ਼ਨ ਕਰਕੇ ਦਵਾਂਗੇ। ਤੇ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਅੱਜ ਔਰ ਦੇਸ਼, ਧਰਮ ਔਰ ਗਊ ਮਾਤਾ ਦੀ ਰੱਖਿਆ ਲਈ ਸਾਰੇ ਸਮਾਜ ਨੂੰ ਮੈਂ ਅਪੀਲ ਕਰਦਾ ਤਾਂ ਸਨਾਤਨੀਆਂ ਨੂੰ ਕਿ ਹਿੰਦੂ ਸੁਰੱਖਿਆ ਸਮਿਤੀ ਦਾ ਹੱਥ ਫੜ ਕੇ ਉਹਨੂੰ ਮਜ਼ਬੂਤ ਕਰਕੇ ਆਪਣੇ ਦੇਸ਼ ਦੇ ਵਿੱਚ ਆਪਾਂ ਦੇਸ਼ ਦੀ ਸੇਵਾ ਲਈ, ਗਊ ਮਾਤਾ ਦੀ ਸੇਵਾ ਲਈ ਅੱਗੇ ਵੱਧ ਚੜ੍ਹ ਕੇ ਹਿੱਸਾ ਲਈਏ।
ਅੱਜ ਪ੍ਰਧਾਨ ਜੀ ਦੇ ਅਗਵਾਈ ਹੇਠ ਮੈਂ ਭਾਰਤੀ ਸੁਰੱਖਿਆ ਸਮਿਤੀ 'ਚ ਜੁਆਇਨ ਹੋਇਆ। ਜੋ ਪ੍ਰਧਾਨ ਜੀ ਹੁਕਮ ਲਾਏਂਗੇ ਸੇਵਾ ਲਈ, ਧਰਮ ਦੀ ਰੱਖਿਆ ਲਈ, ਉਹਦੇ ਅਸੀਂ ਪਹਿਰਾ ਦੇਵਾਂਗੇ।
ਮੇਰਾ ਨਾਮ ਰੋਹਿਤ ਅਟਵਾਲ ਤੇ ਅੱਜ ਮੈਂ ਸ਼ਿਵ ਸੈਨਾ ਛੱਡ ਕੇ ਸਮਿਤੀ ਦੇ ਵਿੱਚ ਜੁਆਇਨ ਕੀਤਾ ਹੈ। ਮੈਨੂੰ ਉੱਤਰ ਭਾਰਤ ਯੁਵਾ ਵਿੰਗ ਦਾ ਅਹੁਦਾ ਮਿਲਿਆ ਹੈ। ਰਾਜੇਸ਼ ਕੇਹਰ ਜੀ ਪ੍ਰਧਾਨ ਜੀ ਜੋ ਵੀ ਸਾਨੂੰ ਹੁਕਮ ਲਾਉਣਗੇ, ਉਹ ਅਸੀਂ ਪੂਰੇ ਤਨ ਮਨ ਨਾਲ ਪੂਰਾ ਕਰਾਂਗੇ।